ਇੱਕ ਵੀਡੀਓ ਮੇਰੀ ਜਿਹੜੀ ਸੀ ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗਰੀਬ ਕੌਰ ਮਜੀਠੀਆ ਨਾਲ ਕੀਤਾ ਸੀ ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ ਇੱਕ ਲੇਡੀ ਐਮ ਐਲ ਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਂ ਵਿਖਾਇਆ ਗਿਆ ਜਿਸ ਦਾ ਮੈਂ ਵਿਕਰਮ ਸਿੰਘ ਮਜੀਠੀਆ ਦੀ ਮਤਲਬ ਕਰ ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ ਤਿੰਨ ਵਿੱਚ ਕੇਜਰੀਵਾਲ ਦੇ ਖਿਲਾਫ ਭਗਵੰਤ ਦੇ ਖਿਲਾਫ ਅਮਨ ਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ਼ੀਅਲ ਰਿਸਟਰ ਜਾਂ ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਆ ਆ ਇੱਕ ਅੱਧਾ ਦਿਨ ਵੇਖਨੇ ਆ ਕੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ ਨਹੀਂ ਤੇ ਫਿਰ ਕੋਰਸ ਚਾਵਾਂਗੇ ਵੀ ਵਿਲ ਗੈਟ ਅ ਕੇਸ ਰਜਿਸਟਰਡ ਅਗੇਂਸਟ ਥੈਮ ਕਿਉਂਕਿ ਇਹ ਟੋਟਲ ਫਰਾਡ ਕੀਤਾ ਗਿਆ ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਇਹ ਕੋਈ ਵੀ ਲਾਅ ਨਹੀਂ ਕਰਦਾ ਐਂਡ ਸਪੈਸ਼ਲੀ ਆਪ ਨੇ ਆਪਣੇ ਆਫੀਸ਼ੀਅਲ ਹੈਂਡਲ ਤੋਂ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਅਦਰਵਾਈਜ਼ ਇਹਨਾਂ ਨੇ ਕਹਿ ਜਣਾ ਸੀ ਪਤਾ ਨਹੀਂ ਕਿਨੇ ਉਹ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ ਇਹਨਾਂ ਕਹਿਣਾ ਸੀ ਅਸੀਂ ਤਾਂ ਵਿੱਚ ਕੀਤਾ ਹੀ ਕੁਝ ਨਹੀਂ ਸ਼ੋ ਦੇ ਵਿਲ ਹੈਵ ਟੂ ਪੇ ਫॉर ਦਿਸ ਪਰ ਇਹ ਤਾਂ ਪਹਿਲੇ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਮਾਜਵਾ ਚਾਹੇ ਬੀਜੇਪੀ ਹੋਵੇ ਲਗਾਤਾਰ ਫਿਰ ਉਹ ਕਿਥੇ ਹੱਥ ਫੜੇ ਨਹੀਂ ਕਿੱਥੇ ਖਲੋਤੇ ਤੁਸੀਂ ਵੇਖੇ ਜੀ ਕਿੱਥੇ ਖਲੋਤੇ ਵੇਖੇ ਵਿਕਰਮ ਮਜੀਠੀਆ ਦੇ ਅਕਤ ਸਾਰਿਆਂ ਨੂੰ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿੱਲ ਫਾਈਲ ਕੀਤੀ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਪੋਸਟਿੰਗ ਜੋ ਭੋਲਾ ਡਰਗ ਕੇਸ ਹੋਇਆ ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਬਿੱਲ ਫਾਈਲ ਕੀਤੀ ਸੀ ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ ਇਹਦੀ ਸੀਬੀਆਈ ਇਨਵੈਸਟੀਗੇਟ ਕਰ ਮੈਨੂੰ ਤੇ ਲੜਾਈ ਲੜਦਿਆ ਇਹ ਅਸ ਡਰਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ ਤੋ ਇਹ ਜਿਹੜੇ ਫਰਜੀ ਇਨਕਲਾਬੀ ਹੋਣਾ ਆਏ ਨੇ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਸੀ ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਹੈ ਉਥੋਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਆਂਦੇ ਦੇਣਾ ਚ ਇੱਥੇ ਬੰਨਾ ਜੀ ਸਾਡੇ ਬੀਏਸੀ ਦੀ ਮੀਟਿੰਗ ਹੋਣ ਜਾ ਰਹੀ ਅੱਜ ਆਉਣ ਵਾਲੇ ਦੋ ਦਿਨ ਦੋ ਦਿਨ ਦਾ ਸੈਸ਼ਨ ਆ ਦੋ ਦਿਨ ਹੋਰ ਵਧਾਉਣ ਦੀ ਮੰਗ ਦੇਖੋ ਸਪੈਸ਼ਲੀ ਮੈਂ ਦੋ ਦਿਨ ਦੀ ਇਸੇ ਗੱਲ ਨੂੰ ਅੱਜ ਬੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆਂ ਸਾਰਿਆਂ ਨੂੰ ਵੱਡਾ ਮਸਲਾ ਹੀ ਪੰਜਾਬ ਦਾ ਜੇ ਲਾਅ ਐਂਡ ਆਰਡਰ ਤੇ ਦਿਨ ਦਿਹਾੜੇ ਕਤਲ ਹੋ ਰਹੇ ਨੇ ਦਿਨ ਦਿਹਾੜੇ ਫਰੋਤੀਆਂ ਲਗੀਆਂ ਜਾ ਰਹੀਆਂ ਨੇ ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ ਇਟ ਇਜ਼ ਅ ਸਲੈਪ ਔਨ ਦੀ ਫੇਸ ਆਫ ਭਗਵੰਤ ਮਾਨਸ ਗਵਰਨਮੈਂਟ ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਤੇ ਤੰਤਰ ਨਾਲ ਐਡਮਿਨਿਸਟ੍ਰੇਸ਼ਨ ਤੇ ਤੰਤਰ ਨਾਲ ਇਲੈਕਸ਼ਨ ਜਿੱਤੀ ਜਲੂਧਾਣਾ ਬੈਸਤ ਉੱਥੇ ਹੀ ਮਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ ਮਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ ਉੱਥੋਂ 15000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਸੀ ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ ਭੱਜ ਬਾਹਰ ਨਿਕਲ ਰਹੇ ਨੇ ਕਾਰੋਬਾਰ ਕੋਈ ਹੈ ਨਹੀਂ ਧੱਕੇ ਨਾਲ ਪੰਜਾਬ ਦੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਜਿਹੜੀ ਉਹਦੇ ਤੇ ਕਬਜ਼ਾ ਕਰਨ ਨੂੰ ਕਰਦੇ ਨੇ ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋ ਆਈਆਂ ਸੀ ਜਗਰਾਉਂਦੀਆਂ ਜਿਨ੍ਹਾਂ ਨੇ ਉਥੇ ਬਕਾਇਦਤ ਹੋ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਅਸੀਂ ਇੱਕ ਮਰਲਾ ਪੈਲੀ ਨਹੀਂ ਦੇ। ਸਾਰੇ ਪੰਜਾਬ 'ਚ ਸਾਰੇ ਜਿਸ ਤਰ੍ਹਾਂ ਵੇਖੋ ਮੈਂ ਤਾਂ ਸਾਫ਼ ਤੌਰ ਤੇ ਦੱਸੂ ਜਿਸ ਤਰ੍ਹਾਂ ਕਿਸੇ ਟਾਈਮ ਭਾਜਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਬਾਨੀ ਨੂੰ ਦਿੱਤਾ ਹੈ ਸੇਮ ਕੇਜਰੀਵਾਲ ਦੀ ਅੱਜ ਤੁਸੀਂ ਵੇਖੋ ਸਹੀ ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਐ ਨਹੀਂ ਆਹ ਬੰਦੂਚੀ ਮਿਨਿਸਟਰ ਹੈ ਭਗਵੰਤ ਜਿਹੜਾ ਇਹਦੀਆਂ ਬਾਹਵਾਂ ਬਣੀਆਂ ਨੇ ਤੁਸੀਂ ਵੇਖੋ ਲੈਂਡ ਜਿਹੜੀ ਹੈ ਮੁੱਢਾ ਦੀ ਪਾਲਿਸੀ ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ ਮੁੱਢਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ ਉਹਨੂੰ ਬਦਲ ਕੇ ਚੀਪ ਸ਼ਕਤੀ ਨੂੰ ਪਾਵਰਸ ਦਿੱਤੀਆਂ ਕਿਉਂ ਦਿੱਤੀਆਂ ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਈਲ ਤੇ ਫਾਈਲ ਤੇ ਦਸਕਤ ਦਿੱਲੀ ਚ ਨਹੀਂ ਕੀਤੇ ਭਗਵੰਤ ਨੂੰ ਵੀ ਪਤਾ ਬਹੁਤ ਵੱਡਾ ਸਕੈਮ ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਦੇ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋ ਲੈ ਕੇ ਗਏ ਨੇ ਭਜਾਤੇ ਸੀ ਸਾਰੇ ਫੇਰ ਦੂਆਂ ਘੰਟਿਆਂ ਬਾਅਦ ਫੇਰ ਸਰਦੇ ਫੇਰ ਉਹਨੇ ਫਾਈਲ ਸਾਈਨ ਕੀਤੀ ਜੋ ਇਥੋਂ ਸਾਹ ਭਗਵੰਤ ਨੂੰ ਪਤਾ ਹੈ ਭਗਵੰਤ ਹੀ ਪੈਰ ਖਿੱਚ ਗਿਆ ਮਨਿਸਟਰ ਨੇ ਵੀ ਖਿੱਚ ਲਿਆ ਚੀਫ ਸੈਕਟਰੀ ਨੂੰ ਕਿ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ ਨਵੀਂ ਸਰਕਾਰ ਆਂਦੇ 2 ਮਹੀਨੇ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ ਇਹਨਾਂ 'ਚ ਲੱਭੋਗੇ ਕਿੰਨੂੰ ਜੀ ਕਾਬੂ ਕਿੰਨੂੰ ਕਰੋਗੇ ਤੋਂ ਪੰਜਾਬ ਦੇ ਵੀਰਾਂ ਨੂੰ ਜਿੰਨੇ ਕਿਸਾਨ ਭਰਾ ਦੇ ਮੈਂ ਅਪੀਲ ਕਰੂੰਗਾ ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜਜਿਓ ਅਲਟੀਮੇਟ ਆਖੀਰਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ ਇਹਦਾ ਅਸੀਂ ਟਾਈਮ ਮੰਗੇ ਵੇਖੋ ਸਪੀਕਰ ਕੋ ਮੈਂ ਕਈ ਲਾਅ ਐਂਡ ਆਰਡਰ ਤੇ ਤੇ ਲੈਂਡ ਪੂਲਿੰਗ ਤੇ ਗੱਲ ਕਰੂੰ ਅਗਰ ਗੱਲ ਨਹੀਂ ਵਰਦੇ ਨਹੀਂ ਕਰਨਗੇ ਫਿਰ ਰੌਲਾ ਰੱਪਾ ਪੈ ਗਿਆ ਜੀ ਫਿਰ ਤੇ ਹੀ ਪਰ ਇਹਦੀ ਚੇ ਵੇਖੋ ਮੈਂ ਤੇ ਮਿਨਿਮਮ ਕਿਹਾ ਵੇਖੋ ਅੱਜ ਤੱਕ ਹੋਣਾ ਹੀ ਕੋਈ ਨਹੀਂ ਨੀ ਦੀ ਗਿਣਤੀ ਓਪਰਚੁਨਿਟੀ ਜਿਹਨਾਂ ਦੇ ਡੈਚ ਹੋਈਆਂ ਨੇ ਉਹਨਾਂ ਨੂੰ ਸ਼ਰਦਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤੇ ਹਾਊਸ ਉੱਠ ਗਿਆ ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ ਅਜੇ ਤੱਕ ਤੁਸੀਂ ਹੈਰਾਨ ਹੋਗੇ ਜਿਹੜਾ ਬਿੱਲ ਹੈ ਕਿ ਇਹ ਤੇ ਕੱਲ ਬੀਐਨਬੀ ਦੇ ਬਿੱਲ ਜਿਹੜੇ ਨੇ ਉਹਦੇ ਤੇ ਅਜੇ ਇੱਥੇ ਸਾਡੇ ਕੋਲ ਕਾਪੀ ਹੈ ਨਹੀਂ ਕੋਈ ਜੇ ਨਾ ਦੀ ਸੀਰੀਅਸਨੈਸ ਹੋਏ ਆਪੋਜੀਸ਼ਨ ਨੂੰ ਮਿਨਿਮਮ 2-4 ਦਿਨ ਪਹਿਲੇ ਬਿਲ ਤੇ ਦੋ ਅਸੀਂ ਸਟੱਡੀ ਤੇ ਕਰ ਪਾਈਏ ਹੁਣ ਪੈਰ ਤੇ ਕੱਲ ਹੀ ਲੈਣਗੇ ਸਵੇਰੇ ਬਿੱਲ ਜੀ ਉਹਦਾ ਮਤਲਬ ਜੋ ਵੀ ਇਹ ਨਾ ਦਾ ਤੌਰ ਤਰੀਕਾ ਹੈ ਤਾਂ ਮੈਂ ਸਮਝ ਨਹੀਂ ਦੇ ਆ ਨਾਟ ਸਿਨਸੀਅਰ ਟੂ ਐਨੀਬਾਡੀ ਬਿੱਲ ਦਾ ਕੋਈ ਫਾਇਦਾ ਹੋਵੇਗਾ ਤੁਹਾਨੂੰ ਤਾਂ ਪਹਿਲੇ ਬਿੱਲ ਲਿਆਦੇ ਗਏ ਤੁਸੀਂ ਗੱਲ ਨਹੀਂ ਸੁਣਦੇ ਪਹਿਲੇ ਬਿੱਲ ਤੇ ਆਏ ਉਸ ਤੋਂ ਪਹਿਲੇ ਟਿਪ ਨਹੀਂ ਕਰਨਾ ਤੇ ਚੰਗਾ ਨਹੀਂ ਲੱਗਦਾ ਤੁਸੀਂ ਆਪ ਸਿਆਣੇ ਹੋ ਅਸੀਂ ਬਿੱਲ ਪੜਿਆ ਨਹੀਂ ਮੈਂ ਕੀ ਦੱਸਾਂ ਉਹਨਾਂ ਦਾ ਪੈਸਾ ਮੈਂ ਮੰਨ ਕਰ ਦੋ ਹਾਂਜੀ ਦੇਖੋ ਅਸੀਂ ਦੋ ਅਸੀਂ ਦੋ ਦਿਨ ਮਿਨਿਮਮ ਅਸੀਂ ਰਿਕਵੈਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ ਇੱਕ ਦਿਨ ਲੈਂਡ ਪੂਲਿੰਗ ਸਾਰੋਂ ਵੱਡੀ ਸਾਡੀ ਪਛਾਣ ਹੀ ਵੇਖੋ ਜੈ ਜਵਾਨ ਤੇ ਜੈ ਕਿਸਾਨ ਜੈ ਜਵਾਨ ਦੀ ਪਛਾਣ ਤੇ મોદી ਨੇ ਨਿਵੇੜਤੀ ਜੈ ਕਿਸਾਨ ਦੀ ਇਹਨਾਂ ਨਿਵੇੜਦੇ ਨਹੀਂ ਅੱਛਾ ਸੀਐਸ ਸੀਆਈਐਸ ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਰਮੂਨ ਸਿੰਘ ਦੇ ਵਿੜੇ ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ ਜਿੰਨਾ ਚਿਰ ਯੱਸ ਨਹੀਂ ਕਰਨਗੇ ਤੁਸੀਂ ਪਹਿਲੀ ਨਹੀਂ ਲੈ ਜ਼ਮੀਨ ਨਹੀਂ ਲੈ ਸਕਦੇ ਨੰਬਰ 1 ਨੰਬਰ 2 ਉਹਦੀ এনवायरमेंटਲ ਸਟੱਡੀ ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕੋ ਦਾ ਇੰਪੈਕਟ ਕੀ ਹੋਏਗਾ ਸੋਸ਼ਲ ਇੰਪੈਕਟ ਕੀ ਹੈ ਫਿਰ ਉਹਦੇ ਸਾਰੋਂ ਇੰਪੋਰਟੈਂਟ ਸੀ ਕੋਈ ਫਰਟਾਈਲ ਜ਼ਮੀਨ ਜਿਹੜੀ 2 ਜਾਂ 3 ਫਸਲਾਂ ਸਾਤ ਚ ਦਿੰਦੀ ਹੈ ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ ਲੁਧਿਆਣੇ ਦੀ ਸਾਰਿਆਂ ਨੂੰ ਪਰਟਾਈਨ ਜ਼ਮੀਨ ਪੰਜਾਬ ਚ ਲੁਧਿਆਣਾ 24000 ਏਕੜ ਤੇ ਉੱਥੋਂ ਹੈ ਤੇ 16000 ਏਕੜ ਬਾਕੀ ਦਾ ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਾਲਿਆਂ ਕੱਚਿਆਂ ਵਾਲੇ ਆਗੇ ਜੇ ਤੁਹਾਡਾ ਪਿੰਡ ਲੁੱਟ ਡਾਂਗਾ ਲੈ ਕੇ ਕੋਠਿਆਂ ਤੇ ਚੜਾਓ ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤਾਂ ਤੁਸੀਂ ਸੁਤੇ ਰਹਿ ਜਾਣਾ ਪਿੰਨ ਇੱਕ ਮਰਲਾ ਵੀ ਇਹਨਾਂ ਚੋਰਾਂ ਨੂੰ ਨਹੀਂ ਦੇਣ ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਨਿਸਟਰ ਹੈ ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ ਪਰ ਭਾਈ ਬਸ ਇੱਕ ਸੀਐਸ ਤੋਂ ਲੈ ਕੇ ਸਵਾਲ ਕਿ ਸਰਕਾਰ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੌਰਾਨ ਸਹਿਮਤੀ ਦਿੱਤੀ ਸੀ ਜਿਹਨੂੰ ਐਸੀ ਚਿੱਠੀ ਵਿਡਰੋ ਵੀ ਕਰੀ ਤੇ ਸੈਸ਼ਨਸ ਵੀ ਲੈ ਕੇ ਆਵਾਂਗੇ ਕਿ ਜਿਹੜੀ ਸ਼ਬਾਸਤੋਂ ਨੂੰ ਲੈ ਕੇ ਸੀਐਸ ਐਸ ਅਪਲਾਈ ਜੀ ਮਤਾ ਲੈ ਕੇ ਆ ਰਹੇ ਕਿ ਵਿਧਾਨ ਸਭਾ ਰੱਦ ਕਰਨਾ ਕਿ 221 ਦਿਗ ਹੈ ਮੈਂ ਕਿਹਾ ਜੋ ਮਰਜ਼ੀ ਰੱਦ ਕਰਦੇ ਰਹਿਣ ਆਪਟਿਕਸ ਤੋਂ ਇਲਾਵਾ ਝੂਠ ਤੋਂ ਇਲਾਵਾ ਫਰਾਡ ਤੋਂ ਇਲਾਵਾ ਇਹਨਾਂ ਕੋਈ ਕੁਝ ਨਹੀਂ ਫਰਾਡੀਆਂ ਦੀ ਜਮਾਤ ਹੈ ਸਤ ਕੇਜਰੀਵਾਲ ਖਾਫ ਕੀ ਤਰਫ ਸੇ ਆਪਣੇ ਆਪ ਕੋਲ ਕੇ ਲੀ ਨੋਬਲ ਪ੍ਰਾਈਜ਼ ਮਾਂਗਾ ਕੇ ਨੋਬਲ ਪ੍ਰਾਈਜ਼ ਸਾਡੀ ਵਾਰੀ ਆਨ ਤੋਂ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ ਦੋਨਾਂ ਨੂੰ ਇਕੱਠੇ